ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' creation ਵਿੱਚ ਤੁਹਾਡਾ ਸਵਾਗਤ ਆ। ਦੋਸਤੋ, ਅੱਜ ਆਪਾਂ ਕਰਾਂਗੇ Straight salwar ਦੀ ਕਟਿੰਗ। ਜਿਹੜੀਆਂ ਅੱਜ ਕੱਲ੍ਹ ਸਟਰੇਟ ਸਲਵਾਰਾਂ ਚੱਲਦੀਆਂ ਉੱਚੀਆਂ ਕਮੀਜ਼ਾਂ ਦੇ ਨਾਲ, ਉਹਦੀ ਕਟਿੰਗ ਕਰਨ ਲੱਗੇ ਆ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਕਟਿੰਗ ਹੋਣੀ ਆ। ਕੋਈ ਵੀ ਇੱਕ ਵਾਰੀ ਤੁਸੀਂ ਵੀਡੀਓ ਵੇਖੋਗੇ ਨਾ, ਦੁਬਾਰਾ ਤੁਹਾਨੂੰ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀਗੀ। ਸੋ ਆਪਾਂ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜਿਹੜੀਆਂ ਭੈਣਾਂ ਨੇ ਪਹਿਲੇ ਵਾਰ ਜਿਹੜੀਆਂ ਚੈਨਲ ਤੇ ਆਈਆਂ, ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਇੱਕ ਆਪਦੀ ਡਿਮਾਂਡ ਜ਼ਰੂਰ ਦੱਸਿਓ। ਇਹ ਜਿਹੜੀ ਸਲਵਾਰ ਦੀ ਕਟਿੰਗ ਹੋਣ ਲੱਗੀ ਹੈ ਕਿ ਭੈਣ ਨੇ ਮੈਨੂੰ ਮੈਸੇਜ ਕੀਤਾ ਸੀ, ਕਮੈਂਟ ਕੀਤਾ ਸੀ ਵੀ ਸਾਨੂੰ Straight salwar ਦੀ ਕਟਿੰਗ ਦੱਸੋ। ਹੁਣ ਦੇਖੋ, 37 ਇੰਚ ਆ ਜਿਹੜੀ ਸਲਵਾਰ ਦੀ ਕਟਿੰਗ ਹੋਣੀ ਆ, ਠੀਕ ਹੈ। 37 ਇੰਚ ਦੇ ਵਿੱਚੋਂ 4 ਇੰਚ ਘਟਾ ਦਿਓ, ਮਤਲਬ ਕਿ ਆਪਾਂ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਆ ਪਹੁੰਚਾ ਵਾ, ਠੀਕ ਹੈ, ਨੀਚੇ ਵਾਲੀ ਸਾਈਡ ਆ ਸਲਵਾਰ ਦੀ। ਦੇਖੋ, ਇੱਥੋਂ ਆਪਾਂ 4 ਇੰਚ ਬਾਹਰ ਨੂੰ ਕੱਢ ਦਾਂਗੇ, ਠੀਕ ਹੈ, ਤੇ ਇੱਥੋਂ ਜਿਹੜੇ ਉੱਪਰ ਨੂੰ ਆਪਾਂ ਜਿਹੜੀ ਉਹ 37 ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾਉਣੀ ਆ। ਆ ਦੇਖੋ, ਇਹ ਤਾਂ ਆਪਾਂ 37 ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਦਾਂਗੇ। ਦੇਖੋ, ਆਮ ਸਲਵਾਰਾਂ ਵਿੱਚ ਆਪਾਂ ਜਿਹੜਾ ਕੀ ਕਰਦੇ ਹੁੰਦੇ ਆ, ਆਪਾਂ ਆਸਣ ਐਕਸਟਰਾ ਲੈਂਦੇ ਆ, ਪਰ ਇਹਦੇ 'ਚ ਆਪਾਂ ਆਸਣ ਐਕਸਟਰਾ ਨਹੀਂ ਲੈਣਾ, ਝੋਲੀ ਐਕਸਟਰਾ ਨਹੀਂ ਲੈਣੀ। ਸੋ ਇਸੇ ਤਰੀਕੇ ਦੇ ਨਾਲ ਆਪਾਂ ਇੱਧਰਲੀ ਸਾਈਡ ਤੇ ਵੀ 37 ਇੰਚ ਤੇ ਨਿਸ਼ਾਨੀ ਲਾ ਦਾਂਗੇ। ਦੇਖੋ, ਇੱਧਰਲੀ ਸਾਈਡ ਤੇ ਵੀ ਆਪਾਂ 4 ਇੰਚ ਨੂੰ ਬਾਹਰ ਕੱਢ ਦਾਂਗੇ ਤੇ ਉੱਪਰੋਂ 37 ਇੰਚ ਤੇ ਆਪਾਂ ਜਿਹੜੀ ਆ ਉਹ ਨਿਸ਼ਾਨੀ ਲਾ ਲੈਣੀ ਆ। ਆ ਦੇਖੋ, ਲਾ ਲਈ ਨਿਸ਼ਾਨੀ ਆਪਾਂ, ਤੇ ਹੁਣ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ ਦੇ ਵਿੱਚ ਮੈਚ ਕਰ ਦਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਦੋਨਾਂ ਨਿਸ਼ਾਨੀਆਂ ਨੂੰ ਮੈਚ ਕਰ ਦੇਣਾ। ਤੇ ਹੁਣ ਜਿਹੜੀ ਕੀ ਆਪਾਂ ਇਹਦੀ ਉਹ ਕਟਿੰਗ ਕਰ ਦਾਂਗੇ। ਪਰ ਕਟਿੰਗ ਕਰਨ ਤੋਂ ਪਹਿਲਾਂ ਨਾ ਜਿਹੜੀ ਆਪਾਂ ਝੋਲੀ ਰੱਖਣੀ, ਦੇਖੋ ਅੱਗੇ ਆਪਾਂ ਜਿਹੜੀ ਦੂਜੀਆਂ ਸਲਵਾਰ ਤੇ ਐਕਸਟਰਾ ਝੋਲੀ ਰੱਖਦੇ ਕਿਉਂਕਿ ਦੂਜਾ ਪਾਸਾ ਕੱਢਣਾ ਹੁੰਦਾ, ਤੇ ਇਹਦੀ ਆਪਾਂ ਇੱਥੋਂ ਹੀ, ਠੀਕ ਹੈ, ਇੱਥੋਂ ਹੀ 10 ਇੰਚ ਤੇ ਨਿਸ਼ਾਨੀ ਲਾ ਦਾਂਗੇ। ਤੇ ਆਹ ਜਿਹੜਾ ਪਹੁੰਚਾ ਵਾ, ਇੱਥੋਂ ਤੁਸੀਂ ਜਿੰਨਾ ਵੀ ਪਹੁੰਚਾ ਰੱਖਣਾ, ਮੰਨ ਲਓ ਤੁਸੀਂ 7 ਇੰਚ ਪਹੁੰਚਾ ਰੱਖਣਾ, ਜਿਹੜੀ ਆਪਾਂ ਨਿਸ਼ਾਨੀ ਲਾਉਣੀ ਹੈ, ਠੀਕ ਹੈ, ਉਹ ਆਪਾਂ 9.5 ਤੇ ਨਿਸ਼ਾਨੀ ਲਾ ਦਾਂਗੇ। ਤੇ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ ਦੇ ਵਿੱਚ ਆਪਾਂ ਸਿੱਧਾ ਮਿਲਾ ਦੇਣਾ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਜਿਹੜੀ ਇਹਦੀ ਉਹ ਕਟਿੰਗ ਕਰ ਦਾਂਗੇ। ਆ ਦੇਖੋ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇਹ ਦੇਖੋ, ਆਪਣੀ ਬਿਲਕੁਲ Straight salwar ਦੀ ਜਿਹੜੀ ਹੈ ਕਟਿੰਗ ਹੋ ਗਈ ਆ। ਤੇ ਹੁਣ ਜੇ ਤੁਸੀਂ ਇਸ ਤੋਂ ਵੀ ਜ਼ਿਆਦਾ ਹਲਕੀ ਕਰਨੀ ਚਾਹੁੰਦੇ ਹੋ ਨਾ ਸਲਵਾਰ ਨੂੰ, ਮੰਨ ਲਓ ਕਿ ਤੁਸੀਂ ਕਹਿੰਦੇ ਹੋ ਕਿ ਬਿਲਕੁਲ ਹੀ ਹਲਕੀ ਹੋਵੇ, ਇਹ ਦੇਖੋ ਬਿਲਕੁਲ ਹਲਕੀ ਸਲਵਾਰ ਬਣਨੀ ਹੈ। ਜੇ ਇਸ ਤੋਂ ਵੀ ਹਲਕੀ ਚਾਹੁੰਦੇ ਹੋ, ਫਿਰ ਤੁਸੀਂ ਕੀ ਕਰਨਾ ਵਾ, ਇੱਥੋਂ 2 ਇੰਚ ਘੱਟ, ਮਤਲਬ ਆਹ ਜਿਹੜੀ ਚੀਜ਼ ਹੈ ਇਹਨੂੰ ਘਟਾ ਸਕਦੇ ਹੋ। ਇੱਥੋਂ 2 ਇੰਚ ਘੱਟ ਤੇ 10 ਤੇ ਨਿਸ਼ਾਨੀ ਲਾਓਗੇ ਤੇ ਇੱਥੇ ਪੌਂਚੇ ਦੇ ਨਾਲ ਜਿਹੜੀ ਆ ਉਹ ਮੈਚ ਕਰ ਦੋਗੇ, ਉਹ ਹੋਰ ਵੀ ਜ਼ਿਆਦਾ ਹਲਕੀ ਸਲਵਾਰ ਬਣ ਜੂਗੀ। ਤੇ ਜਿਹੜਾ ਆਹ ਵਾਲਾ ਕੱਪੜਾ ਵਾ, ਇਹਨੂੰ ਤੁਸੀਂ ਦੇਖੋ, ਜੇ ਤਾਂ ਤੁਹਾਡੇ ਕੋਲ ਉੱਪਰ ਐਕਸਟਰਾ ਕੱਪੜਾ ਹੈਗਾ ਤਾਂ ਠੀਕ ਆ, ਨਹੀਂ ਤਾਂ ਆਹ ਵਾਲੇ ਕੱਪੜੇ ਨੂੰ ਤੁਸੀਂ ਸੁੱਟਣਾ ਨਹੀਂਗਾ, ਇਹਨੂੰ ਜੋੜ ਪਾ ਕੇ ਤੁਸੀਂ ਬੈਲਟ ਵੀ ਬਣਾ ਸਕਦੇ ਆ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੀ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਕਟਿੰਗ ਵਾਸਤੇ ਨਾ, ਤੇ ਆਹ ਦੇਖੋ ਬੈਲਟ ਵਾਸਤੇ ਨਾ ਦੇਖੋ ਮੈਂ 22 ਇੰਚ ਚੌੜਾਈ ਕੱਪੜਾ ਲੈ ਲਿਆ, ਕਿਉਂਕਿ ਜਿਹੜੀ ਇਹਨਾਂ ਦੀ ਹਿੱਪ ਆ ਨਾ ਉਹ 20 ਇੰਚ ਆ, ਤਾਂ 20 ਇੰਚ 2 ਇੰਚ ਐਕਸਟਰਾ ਮੈਂ ਜਿਹੜਾ ਬੈਲਟ ਵਾਸਤੇ ਕੱਪੜਾ ਲੈ ਲਿਆ। ਤੇ ਇਹਦੀ ਜਿਹੜੀ ਆਪਾਂ ਲੰਬੀ ਰੱਖਣੀ ਹੈ 7 ਇੰਚ ਰੱਖਣੀ, ਕਿਉਂਕਿ 3 ਇੰਚ ਫੋਲਡ ਹੋ ਜਾਣੀ ਤੇ 4 ਇੰਚ ਪਿੱਛੇ ਜਿਹੜੀ ਉਹ ਪੈਂਡਿੰਗ ਜਿਹੜੀ ਤੁਹਾਡੀ ਬੈਲਟ ਬਣ ਜਾਣੀ ਹੈ। ਸੋ ਇਹ ਜਿਹੜੀ ਆਪਣੀ Straight salwar ਦੀ ਕਟਿੰਗ ਹੋ ਗਈ, ਜਿਹੜੀ ਇਹ ਬਹੁਤ ਹੀ ਜ਼ਿਆਦਾ ਈਜ਼ੀ ਤਰੀਕੇ ਦੇ ਨਾਲ ਹੋਈ ਸੀਗੀ। ਭਾਵੇਂ ਸੂਟ ਕਢਾਈ ਵਾਲਾ ਹੋਵੇ, ਭਾਵੇਂ ਕੋਈ ਵੀ ਹੋਵੇ, ਤੁਸੀਂ ਇਦਾਂ ਹੀ ਕਟਿੰਗ ਕਰਨੀ ਹੈ, ਠੀਕ ਹੈ। ਤੁਸੀਂ ਜਿਹੜੇ ਪੌਂਚੇ ਆ, ਪੌਂਚਿਆਂ ਨੂੰ ਕੀ ਕਰਨਾ, ਸੈਂਟਰ ਲੈ ਲੈਣਾ, ਡਬਲ ਕਰ ਲੈਣਾ ਦੋ ਪੱਲਿਆਂ ਦਾ, ਤੇ ਤੁਸੀਂ ਜਿਹੜੀ Straight salwar ਦੀ ਕਟਿੰਗ ਕਰ ਦੇਣੀ ਆ। ਉਮੀਦ ਹੈ ਕਿ ਤੁਹਾਨੂੰ ਸਮਝ ਲੱਗੀ ਹੋਊਗੀ, ਤੇ ਜੇ ਨਹੀਂ ਲੱਗੀ ਤਾਂ ਵੀ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ।